ਕੋਈ ਐਸੀ ਚੀਜ਼ ਇਹ ਦੋਨਾਂ ਵਾਸਤੇ।
ਇਹ ਹੁਣ ਦੋਨਾਂ ਵਾਸਤੇ ਚੱਲ ਰਹੇ ਨੇ ਨਾ? ਠੀਕ ਹੈ, ਇਹਦਾ ਮਤਲਬ ਤੁਸੀਂ ਪਹਿਲਾਂ ਮਿਸ ਕਰ ਗਏ ਸੀ ਉਹ ਵਾਲੇ,
ਨਹੀਂ ਨਹੀਂ, ਉਹਨਾਂ ਨਾਲ ਥੋੜੇ ਰੱਖੇ ਤੁਹਾਡੇ ਆਉਣ।
ਹੁਣ ਪਰਦੇ ਨਾ ਪਾਓ, ਪਰਦੇ ਨਾ ਪਾਓ।
ਹਾਂ ਨਹੀਂ ਭਾਜੀ, ਪਰਦਾ ਨਹੀਂ, ਮੈਂ ਸਰਾਣਾ ਪਾ ਸਕਦਾ।
ਆ ਵਾਹ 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 ਵਾਹ, ਕੀ ਬਾਤ ਹੈ। ਹਾਂ ਚਲੋ ਗੱਲ ਤੇ ਸਰਾਣਾ ਪਾ ਦਿਓ।
ਨਾਈਸ। ਹਾਂਜੀ, ਗੱਲ ਤੇ ਸਰਾਣਾ ਪੈ ਗਿਆ। ਕੋਈ ਐਸੀ ਚੀਜ਼ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੋਂ ਸਿੱਖੀ ਹੋਵੇ ਤੇ ਕੋਈ ਐਸੀ ਚੀਜ਼ ਜਿਹੜਾ ਤੁਸੀਂ ਸੋਸ਼ਲ ਮੀਡੀਆ ਦੇ ਕਰਕੇ ਨੁਕਸਾਨ ਕਰਾਇਆ ਹੋਵੇ।
ਅ ਨੁਕਸਾਨ ਵਾਲੀ ਪਹਿਲਾਂ ਦੱਸ ਦਿੰਦਾ, ਓਵਰ ਐਕਸਪੋਜ਼ਰ ਆਫ ਹੈਪੀਨੈਸ। ਹਰ ਬੰਦੇ ਨੂੰ ਇਹ ਲੱਗਦਾ ਤੁਸੀਂ ਬਹੁਤ ਖੁਸ਼ ਹੋ, ਬਹੁਤ ਐਸ਼ ਕਰ ਰਹੇ ਹੋ, ਬੜਾ ਪੈਸਾ ਹੈ, ਬੜੀ ਜਗ੍ਹਾ ਤੇ ਘੁੰਮ ਰਹੇ ਹੋ। ਯਾਰ ਤੁਸੀਂ ਸਾਲ 'ਚ ਜਿਹੜੀਆਂ ਚਾਰ ਵਧੀਆ ਜਗ੍ਹਾ ਤੇ ਗਏ ਹੋ, ਤੁਸੀਂ ਤਾਂ ਉਹਦੀ ਫੋਟੋ ਪਾਉਣੀ ਹੈ। ਤੁਸੀਂ ਹੁਣ ਉਹ ਫੋਟੋ ਥੋੜੀ ਪਾਉਣੀ ਹੈ ਵੀ ਲੈ ਵੀ ਗਿੱਟੇ ਗਿੱਟੇ ਪਾਣੀ ਆ ਗਿਆ ਸਾਡੇ ਉੱਥੇ ਬਾਹਰ ਹੈ ਨਾ ਤਲਾਅ 'ਚ, ਉਹ ਥੋੜੀ ਪਾਉਂਗੇ ਤੁਸੀਂ ਫੋਟੋ।
ਹਾਂ
ਜਿਹੜੀ ਚੀਜ਼ ਮੈਂ ਸਿੱਖੀ ਹੈ, ਸੋਸ਼ਲਾਈਜ਼ ਕਰਨਾ ਲੋਕਾਂ ਤੋਂ, ਅੱਛੇ ਤਰੀਕੇ ਨਾਲ ਸਭ ਨੂੰ ਜਾਣਨਾ।
ਜੀ ਜੀ ਸਰ।
ਮੇਰਾ ਹੈ ਇੱਦਾਂ ਦਾ, ਪਰ ਥੋੜਾ ਡਿਫਰੈਂਟ ਆ ਕੰਮ। ਮੈਂ ਸੋਸ਼ਲਾਈਜ਼ ਜਿਵੇਂ ਚਲੋ ਠੀਕ ਆ, ਬੰਦਾ ਆਪਣਾ ਗਾਣੇ ਦੀ ਪ੍ਰਮੋਸ਼ਨ ਕਰ ਦਿੰਦਾ ਹੈ, ਵਟਐਵਰ ਹਨਾ, ਸਾਰਾ ਕੁਝ ਕਰ ਦਿੰਦੇ ਆਪਾਂ, ਇੰਗੇਜ ਹੋ ਜਾਂਦਾ ਲੋਕਾਂ ਨਾਲ ਹਨਾ, ਬੰਦਾ ਲੋਕਾਂ ਦੀ ਫੀਲਿੰਗਸ ਪਤਾ ਲੱਗਦੀਆਂ ਤੇ ਕਮੈਂਟਸ ਆਉਂਦੇ ਨੇ ਮਾੜੇ ਚੰਗੇ ਜਿੱਦਾਂ ਦੇ ਵੀ, ਉਹ ਸਾਨੂੰ ਪਤਾ ਚੱਲ ਜਾਂਦਾ ਵੀ ਇਹਨਾਂ ਨੂੰ ਕੀ ਨਹੀਂ ਪਸੰਦ ਆਇਆ ਇਹਦੇ ਵਿੱਚ, ਵੀ ਅੱਗੇ ਤੋਂ ਕਿਸ ਚੀਜ਼ ਦਾ ਧਿਆਨ ਰੱਖੀਏ।
ਹੂੰ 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 ਜੀ ਹੂੰ ਹੂੰ
ਫੀਡਬੈਕ
ਫੀਡਬੈਕ
ਇਹ ਇਹ ਚੀਜ਼ ਠੀਕ ਹੈ ਹਨਾ, ਇਹਦੇ ਵਿੱਚ ਇਹ ਜਾਂ ਸਾਡੀ ਗੱਲ ਆਸਾਨੀ ਨਾਲ ਪਹੁੰਚ ਜਾਣੀ ਸਾਰੇ ਵਰਲਡ ਦੇ ਵਿੱਚ ਹਨਾ।
ਸਾਰੇ ਵਰਡ
ਨੁਕਸਾਨ ਇਹਦਾ ਮੈਨੂੰ ਜੋ ਹੋਇਆ ਉਹ ਇਹ ਹੋਇਆ ਕਿ ਵੀ ਮੈਂ ਤੱਤਾ ਹੋ ਕੇ ਕਈ ਵਾਰੀ ਬੋਲ ਦਿੰਦਾ ਸੀਗਾ ਕੁਛ ਨਾ ਕੁਛ ਨਾ,
ਬੋਲ ਦਿੰਦਾ ਸੀਗਾ ਨਹੀਂ, ਬੋਲ ਦਿੰਦਾ ਹੈਗਾ।
ਹੈਗਾ।
ਨਹੀਂ ਚਲੋ।
ਹਾਂ, ਬਾਅਦ ਚੋਂ ਸਾਹਮਣਾ ਬਾਅਦ ਚੋਂ ਸਾਹਮਣਾ ਪੈ ਜਾਂਦਾ ਸਾਨੂੰ।